ਠੀਕ।
ਸੋ ਨਿਹਾਲ।
ਠੀਕ ਹੈ ਜੀ।
ਫਤਿਹ ਜੀ। ਪੂਰੇ ਇਲਾਕੇ ਨਿਵਾਸੀਆਂ ਦਾ ਬਹੁਤ ਧੰਨਵਾਦ ਹੈ। ਮਤਲਬ ਜਿਨ੍ਹਾਂ ਵੀ ਪਿੰਡਾਂ 'ਚ ਰਸਦ ਆਉਂਦੀ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ, ਉਹ ਸਾਰੇ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਗੁਰੂ ਦੇ ਲੰਗਰਾਂ ਵਾਸਤੇ ਰਸਦ ਇਕੱਠੀ ਕਰਕੇ ਸ੍ਰੀ ਹਜੂਰ ਸਾਹਿਬ ਭੇਜਦੇ ਹਾਂ। ਇਹ ਦੋ ਜੂਨ ਨੂੰ ਨਾਭੇ ਦੇ ਲਾਗ ਪਿੰਡ ਹੈ ਜੀ ਢਢੋਗਲ, ਉੱਥੋਂ ਬਾਬਾ ਨਰਿੰਦਰ ਸਿੰਘ ਆਪ ਆਉਣਗੇ। ਉੱਥੋਂ ਕਮ ਸੇ ਕਮ ਸੌ ਟਰੱਕ ਵੀ ਰਵਾਨਾ ਹੋਣਗੇ।
ਅੱਛਾ ਜੀ।
ਬਾਕੀ ਸਾਡਾ ਪਿੰਡ ਰੋੜਾ ਜੀ, ਅਸੀਂ ਇੱਥੋਂ ਚੱਕ ਕੇ ਲੈ ਜਾਂਦੇ ਹਾਂ, ਆਹ ਖਰੜ ਦੇ ਨਾਲ ਹੈ। ਸਾਡੇ ਪਿੰਡ ਵੀ ਮੰਨ ਲਓ ਇੱਕ ਹਜ਼ਾਰ ਬੋਰੀ ਇਕੱਠੀ ਹੋਈ ਵੀ ਹੈ ਜੀ, ਉਹ ਵੀ ਅਸੀਂ ਦੋ ਤਿੰਨ ਟਰੱਕ ਭਰ ਕੇ ਸਾਰੀ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਲਈ ਰਵਾਨਾ ਕਰਾਂਗੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਬਾਕੀ ਜਿਹੜਾ ਸਾਰਾ ਪ੍ਰੋਗਰਾਮ ਇਹ ਦੋ ਜੂਨ ਦਾ ਪ੍ਰੋਗਰਾਮ ਹੈ, ਪਿੰਡ ਢਢੋਗਲ ਆਪਣਾ ਨੇੜੇ ਅਮਰਗੜ੍ਹ।
ਅੱਛਾ। ਕਿੰਨੇ ਟਰੱਕ ਜਾਣੇ ਜੀ ਉੱਥੇ?
ਸੌ ਟਰੱਕ ਦੇ ਕਰੀਬ ਹੋ ਜਾਣੇ ਗੁਰਦੁਆਰਾ ਲੰਗਰ ਸਾਹਿਬ, ਹਾਂਜੀ, ਸ੍ਰੀ ਹਜੂਰ ਸਾਹਿਬ।
ਟਰੱਕ ਟਰੱਕ ਲੰਗਰ ਸਾਹਿਬ ਵਾਸਤੇ ਨਹੀਂ? ਅੱਛਾ ਜੀ। ਇਹ ਤੁਸੀਂ ਕਿ ਇੱਧਰ ਲੋਹਗੜ੍ਹ ਫਿੱਡੇ ਆਉਂਦੇ ਆ ਤਾਂ ਹਰੇਕ ਵਾਰ ਪਿਆਰ ਮਿਲਦਾ ਤੁਹਾਨੂੰ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਪਿਆਰ ਮਿਲਦਾ ਜੀ ਇਲਾਕੇ ਦਾ, ਬਹੁਤ ਮੰਨ ਲਾ ਸੰਗਤਾਂ ਦਾ ਬਹੁਤ ਧੰਨਵਾਦ ਹੈ ਜਿਹੜਾ ਗੁਰੂ ਦੇ ਲੰਗਰਾਂ ਵਾਸਤੇ ਇੰਨੀ ਰਸਦ ਇਕੱਠੀ ਕਰਕੇ ਭੇਜਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਵੀ ਅਸੀਂ ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਇਲਾਕੇ ਨਿਵਾਸੀਆਂ ਦਾ।
ਠੀਕ ਹੈ ਜੀ।
ਬਾਕੀ ਇਹਨਾਂ ਵੀਰ ਜੀ ਦਾ ਤਾਂ ਬਹੁਤ ਜ਼ਿਆਦਾ ਧੰਨਵਾਦ ਹੈ ਜਿਹੜਾ ਗੁਰੂ ਦੇ ਲੰਗਰਾਂ ਵਾਸਤੇ ਰਸਦ ਇਕੱਠੀ ਕਰਕੇ ਸੇਵਾ ਕਰਦੇ ਆ, ਆਪਣਾ ਜੀਵਨ ਸਫਲਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਹਾਂਜੀ, ਤੁਹਾਨੂੰ ਕਿਹੜੇ ਕਿਹੜੇ ਪਿੰਡਾਂ ਤੋਂ ਇਹ ਰਸਦ ਕੱਟ ਕੇ ਹੋਈ ਕਣਕ ਦੀ?
ਸਾਡੇ ਹਜ਼ੂਰ ਸਾਹਿਬ ਦੀ ਸੇਵਾ ਵਾਸਤੇ ਤਕਰੀਬਨ ਕਈ ਪਿੰਡਾਂ ਤੋਂ ਅਸੀਂ ਰਸਦ ਇਕੱਠੀ ਕਰੀ ਆ ਜੀ, ਜਿਸ ਕਰਕੇ ਮੈਂ ਪਿੰਡਾਂ ਦਾ ਵੇਰਵਾ ਦੇ ਰਿਹਾ ਹਾਂ।
ਹਾਂਜੀ। ਅੱਛਾ ਜੀ। ਹਾਂਜੀ। ਕਿਹੜੇ?
ਦਬੁਰ ਦਬੁਰਜੀ, ਰਣਜੀਤਪੁਰਾ, ਰਣਜੀਤਪੁਰਾ, ਫੰਦੀ, ਜਹਾਂਗੀਰ, ਪਟਿਆਲਾ, ਗੁੰਨੋ ਮਾਜਰਾ, ਲੌਦੀ ਮਾਜਰਾ, ਬਹਾਦਰਪੁਰ, ਚੱਕ ਢੇਰਾ, ਪਟਿਆਲਾ, ਉਸ ਤੋਂ ਬਾਅਦ ਲੋਹਗੜ੍ਹ ਫਿੱਡੇ ਅਤੇ ਆਪਣਾ ਰੌਲ ਮਾਜਰਾ, ਚੰਦਪੁਰ ਡਕਾਲਾ, ਮਕੌੜੀ, ਡੰਗੌਲੀ, ਮਕੌੜੀ ਮਕੌੜੀ ਤਾਂ ਕਹਿ ਤਾ ਨਾ ਜੀ, ਜਹਾਂਗੀਰ, ਪਟਿਆਲਾ, ਇਹ ਸਾਰਾ ਰੌਲ ਮਾਜਰਾ, ਇੱਧਰ ਚਲੇ ਜਾਓ ਤੁਸੀਂ ਬੱਲ ਹਜ਼ਾਰਾ, ਬੁੰਗਾ ਸਾਹਿਬ, ਇੱਧਰ ਸਾਰੀ ਰਸਦ ਇਕੱਠੀ ਕਰਕੇ ਮਹਾਰਾਜ ਦੀ ਕਿਰਪਾ ਕਰ ਬਹੁਤ ਮਹਾਰਾਣਾ।
ਦਬੁਰਜੀ। ਹੂੰ। ਅੱਛਾ ਜੀ। ਜਹਾਂਗੀਰ, ਪਟਿਆਲਾ ਵਗੈਰਾ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਕਿੰਨੇ ਕੁ ਕੁਇੰਟਲ ਕਣਕ ਹੋ ਗਈ ਜੀ?
ਕਣਕ ਜੀ ਇਹ ਸੌ ਕੁਇੰਟਲ ਦੇ ਉੱਪਰ ਆ ਜੀ।
ਅੱਛਾ ਜੀ।
ਮਹਾਰਾਜ ਦੀ ਕਿਰਪਾ ਕਰ ਸੌ ਕੁਇੰਟਲ ਤੋਂ ਕਣਕ ਉੱਪਰ ਪਹੁੰਚੀ ਆ।
ਠੀਕ ਹੈ ਜੀ।
ਸੰਗਤ ਦੇ ਸਹਿਯੋਗ ਨਾਲ ਸਾਰਾ ਕੰਮ ਹੋਇਆ ਜੀ ਇਹ।
ਠੀਕ ਹੈ ਜੀ।